ਮੰਮਾ, 10,000 ਦੀ ਮਦਦ ਕਰ ਦਿੰਦੇ ਆਂ। 5000 ਭੂਆ ਤੁਸੀਂ ਦੇਣਾ ਤੇ ਪੰਜ ਆਪਾਂ ਦੇਵਾਂਗੇ। ਬਸ ਗੱਲ ਖਤਮ, ਮੈਂ ਚੱਲਿਆ ਜੀ ਦੁਕਾਨ ਤੇ।
ਭੂਆ ਕੋਲ ਤੇ ਹੁਣ ਹੈਗੇ ਹੀ ਇੰਨੇ ਆ, ਤੇ ਭੂਆ ਦੇ ਦੇਗੀ, ਕੋਈ ਗੱਲ ਨਹੀਂ। ਤੇ ਹੁਣ ਤੁਸੀਂ ਵੀ ਬਸ 5000 ਜੋਗੇ ਹੀ ਜੇ ਭਾਬੀ।
ਗੁਰਦੀਪ, ਆ ਜਾ ਕੇ ਨਾ ਸਾਰੇ ਮੇਰੇ ਤੇ ਨਾ ਗੱਲ ਸੁੱਟਿਆ ਕਰੋ। ਵੇਖ, ਮੈਂ ਉਹਨੂੰ ਕਹਿਣ ਡਈ ਨਾ, ਤੇਰੇ ਸਾਹਮਣੇ ਕਹਿਣ ਡਈ ਆ ਨਾ ਵੀ ਤੂੰ ਕਰ ਮਦਦ, ਕਰ ਦੇ ਮਦਦ, ਕੋਈ ਗੱਲ ਨਹੀਂ। ਮੈਂ ਤੇ ਇੱਥੋਂ ਤੱਕ ਵੀ ਕਹਿ ਤਾ ਵੀ ਤੂੰ ਲੈ ਆ, ਸਵੇਰੇ ਬੈਂਕ ਚਲ ਜਾ ਤੇ ਗਹਿਣਾ ਕਢਾ ਕੇ ਲੈ ਆ, ਕੋਈ ਨਹੀਂ, ਰੱਖ ਦੇ ਗਿਰਵੀ। ਮੈਂ ਹੋਰ ਦੱਸ ਇਸ ਤੋਂ ਵੱਧ ਕੇ ਕੀ ਕਵਾਂ? ਜਾਂ ਮੈਂ ਨਾ ਕਰਦੀ ਹੋਵਾਂ ਤੇ ਤਾਂ ਮੈਨੂੰ ਕੋਈ ਕਵੇ।
ਗੱਲ ਸੁਣੋ, ਜੇ ਹੁਣ ਅੱਜ ਉਹਨਾਂ ਨੂੰ ਲੋੜ ਪਈ ਆ ਤੇ ਕਰ ਦਿਓਗੇ ਮਦਦ ਤੇ ਕੋਈ ਗੱਲ ਨਹੀਂ।
ਭੂਆ ਜੀ, ਮੰਮਾ ਦੀ ਗੱਲ ਬਿਲਕੁਲ ਸਹੀ ਆ। ਉਹਨਾਂ ਨੇ ਨਹੀਂ ਨਾ ਕੀਤੀ, ਨਾ ਇਹ ਕਰਦੇ ਆ। ਮੈਨੂੰ ਪਤਾ ਲੱਗ ਗਿਆ ਕਿ ਕਿਉਂ ਨਾ ਕਰਦੇ ਪਏ ਆ। ਗੁੱਸਾ ਜੋ ਰੱਖਣ ਦੇ ਆ ਵੀ ਮੇਰੇ ਨਾਲ ਕਦੀ ਗੱਲ ਨਹੀਂ ਨਾ ਕੀਤੀ ਜਾਣ ਵੱਲੋਂ। ਕੋਈ ਨਹੀਂ ਭੂਆ ਜੀ, ਮੈਂ ਨਾ ਹੀ ਕਰ ਦਾਂਗੀ, ਨਹੀਂ ਹੁੰਦੇ ਤੇ ਰਹਿਣ ਦਿਓ।
ਸੀਮਾ, ਮੇਰੀ ਇੱਕ ਮਿੰਟ ਗੱਲ ਸੁਣ, ਇੱਥੇ ਬਹਿ। ਆਪਾਂ ਨਾ ਨਹੀਂ ਕਰਨੀ ਹੈਗੀ। ਮੈਂ ਆਪੇ ਲੱਕੀ ਨੂੰ ਸਮਝਾਵਾਂਗੀ, ਨਾ ਨਹੀਂ ਕਰਨੀ ਹੈਗੀ। ਜਿੰਨਾ ਵੀ ਹੋ ਸਕੇਗਾ ਨਾ, ਮੈਂ ਕਰਾਂਗੀ। ਬਸ ਹੁਣ ਨਾ ਨਹੀਂ ਕਰਨੀ।
ਉਹੀ ਤੇ ਮੈਂ ਤੁਹਾਨੂੰ ਕਹਿਣ ਡਈ ਆ ਵੀ ਜਿੰਨਾ ਹੋ ਸਕਦਾ ਵਾ ਵੱਧ ਤੋਂ ਵੱਧ ਚਲੋ ਅਗਲੇ ਦੀ ਹੈਲਪ ਕਰੋ, ਕੋਈ ਗੱਲ ਨਹੀਂ ਹੁੰਦੀ। ਜਿੰਨਾ ਕਰੋਗੇ ਮਹਾਰਾਜ ਪਤਾ ਨਹੀਂ ਦੂਣਾ ਨਹੀਂ ਦੇ ਦੇਗਾ। ਕੋਈ ਗੱਲ ਨਹੀਂ, ਕਰੋ ਉਹਨਾਂ ਦੀ ਹੈਲਪ, ਬਾਕੀ ਜਦੋਂ ਉਹਦੇ ਮੁੰਡੇ ਕੋਲ ਹੋਣਗੇ ਤੁਹਾਨੂੰ ਵਾਪਸ ਕਰ ਦੇਗਾ। ਇਹੋ ਜਿਹੀ ਨਾ ਗੱਲ ਸੋਚੋ ਮਨ ਦੇ ਵਿੱਚ। ਸਮਝਾਇਓ ਲੱਕੀ ਨੂੰ ਥੋੜਾ ਜਿਹਾ।
ਤੁਸੀਂ ਗੱਲ ਕਰ ਲਿਓ ਇੱਕ
ਮੈਂ ਕਰਾਂਗੀ ਗੱਲ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਲਾਹ ਦੇ ਦਿਮਾਗ ਤੋਂ, ਕਰ ਲਾਂਗੀ ਮੈਂ ਆਪੇ ਗੱਲ।
ਆਹੋ।
ਮੈਂ ਫਿਰ ਆਪੇ ਫੋਨ ਕਰਦਾ।
ਹਾਂ, ਠੀਕ।
ਤੇਰੀ ਭਾਬੀ ਨੇ ਕਿੰਨੀਆਂ ਕੁ ਕੰਮ ਵਾਲੀਆਂ ਲਾਈਆਂ ਆ? ਮੇਰੇ ਵੱਲ ਵੇਖ, ਮੈਂ ਨਹੀਂ ਸਾਰਾ ਘਰ ਦਾ ਕੰਮ ਕਰਦੀ? ਬੱਚੇ ਸਾਂਭਦੀ ਆ, ਇਹਨਾਂ ਨੂੰ ਸਵੇਰੇ ਤੋਰਦੀ ਆ। ਮੈਂ ਕਿਹੜਾ ਕੋਈ ਕੰਮ ਵਾਲੀ ਲਾਈ ਆ? ਤੈਨੂੰ ਵੀ ਕਰਨਾ ਹੀ ਪੈਣਾ ਆ। 15 ਦਿਨ ਤੂੰ ਉੱਥੇ ਰਹੀ ਨਾ, ਅੰਦਰ ਦੇਖ ਕਿੰਨਾ ਗੰਦ ਪਿਆ ਆ। ਇੱਕ ਦਿਨ ਆਣ ਕੇ ਮੈਂ ਸਫਾਈ ਕੀਤੀ ਆ, ਹੁਣ ਤੇਰੀ ਵਾਰੀ ਹੈ, ਤੈਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪੈਣੀ ਹੈ।
ਦੀਦੀ, ਮੈਂ ਜ਼ਿੰਮੇਵਾਰੀ ਤੋਂ ਭੱਜਣ ਹੀ ਕਿਹੜਾ ਡਈ ਆ? ਮੈਂ ਕਹਿਣ ਤੇ ਡਈ, ਮੈਂ ਕਰਦੀ ਪਈ ਆ।
ਪਰ ਨਹੀਂ।
ਨਾਲੇ ਜੇ ਤੁਸੀਂ ਮੇਰੇ ਪੇਕੇ ਕਹਿੰਦੇ ਕਿ ਮੇਰੀ ਭਾਬੀ, ਮੇਰੀ ਮਾਂ ਮੇਰੀ ਭਾਬੀ ਨਾਲ ਬਥੇਰਾ ਕੰਮ ਕਰਾਂਦੀ ਆ। ਹੁਣ ਮੰਮੀ ਤੇ ਕਿਤੇ ਪਾਣੀ ਦਾ ਗਲਾਸ ਵੀ ਨਹੀਂ ਚੁੱਕਦੇ।
ਤੈਨੂੰ ਪਤਾ ਮੰਮੀ ਤੇ ਬਜ਼ੁਰਗ ਆ, ਮੰਮੀ ਕੋਲ ਤੇ ਇੱਥੋਂ ਤੱਕ ਤੁਰਿਆ ਨਹੀਂ ਜਾਂਦਾ, ਮੰਮੀ ਕਿੱਦਾਂ ਪਾਣੀ ਦਾ ਗਲਾਸ ਚੁੱਕ ਲੈਣ? ਮੰਮੀ ਨੇ 15 ਦਿਨ ਕੱਢ ਲਏ ਨਾ, ਹੁਣ ਤੇਰੀ ਵਾਰੀ, ਤੇਰੀ ਜ਼ਿੰਮੇਵਾਰੀ, ਤੂੰ ਸਫਾਈਆਂ ਕਰਨੀਆਂ, ਤੂੰ ਕੱਪੜੇ ਧੋਣੇ, ਤੂੰ ਘਰ ਨੂੰ ਸਾਂਭਣਾ ਹੈ। ਮੇਰੇ ਵੀਰ ਨੇ ਕੋਈ ਕੰਮ ਵਾਲੀ ਨਹੀਂ ਲਾਉਣੀ। ਬਹਿ ਇੱਥੇ, ਤੇਰੇ ਨਾਲ ਗੱਲ ਕਰਨੀ ਆ ਮੈਂ।
ਪਾਣੀ ਨਹੀਂ ਪੀਣਾ ਦੀਦੀ ਪਹਿਲਾਂ?
ਨਹੀਂ ਨਹੀਂ, ਬੈਠ ਤੂੰ, ਪਾਣੀ ਮੈਂ ਆਪੇ ਪੀ ਲੂੰਗੀ। 15 ਦਿਨ ਤੂੰ ਮੰਮੀ ਕੋਲ ਰਹਿ ਕੇ ਆਈ ਆਪਣੀ ਕੋਲ, ਤੇਰਾ ਨਹੀਂ ਫਰਜ਼ ਬਣਦਾ ਸੀ ਕਿ ਮੈਂ ਆਪਣੀ ਨਨਾਣ ਨੂੰ ਤਾਂ ਦੱਸਾਂ ਕਿ ਮੈਂ ਦੀਦੀ ਮੈਂ ਠੀਕ ਨਹੀਂ ਆ, ਮੇਰੀ ਮੰਮੀ ਲੈਣ ਆਏ, ਮੈਂ ਚੱਲੀ ਆ? ਤੈਨੂੰ ਪਤਾ ਹੈ ਮੰਮੀ ਨੇ 15 ਦਿਨ ਕਿੱਦਾਂ ਕੱਢੇ ਆ? ਨਾ ਮੰਮੀ ਨੂੰ ਕੋਈ ਰੋਟੀ ਪਾਣੀ ਪੁੱਛਣ ਵਾਲਾ ਸੀ ਨਾ ਹੋਰ, ਤੂੰ ਤੇ ਜਾ ਕੇ ਬਸ ਬਹਿ ਗਈ ਆਪਣੇ ਪੇਕੇ।
ਤੇ ਦੀਦੀ, ਮੈਂ ਮੰਮੀ ਨੂੰ ਕਿਹਾ ਤਾਂ ਹੈਗਾ ਸੀ ਵੀ ਤੁਸੀਂ ਦੀਦੀ ਨੂੰ ਸੱਦ ਲਓ ਜਾਂ ਦੀਦੀ ਕੋਲ ਚੱਲ ਜਾਓ।
ਮੰਮੀ ਨੂੰ ਕਿਹਾ ਤਾਂ ਨਾ, ਪਰ ਤੇਰਾ ਨਹੀਂ ਫਰਜ਼ ਬਣਦਾ ਸੀ ਮੈਨੂੰ ਦੱਸ ਕੇ ਜਾਣਾ?
ਮੈਂ ਤੇ ਆਪ ਇੰਨੀ ਪਰੇਸ਼ਾਨ ਸੀ, ਮੇਰੇ ਮੰਮੀ ਨੇ ਤੇ ਮੈਨੂੰ ਫੋਨ ਫੜਾਇਆ ਤੱਕ ਨਹੀਂ ਵੀ ਮੁੜ ਕੇ ਫੋਨ ਆਉਂਦੇ ਸੀ। ਨਿਰਮਲ ਨਾਲ ਵੀ ਇੱਕ ਇੱਕ ਦਿਨ ਗੱਲ ਹੁੰਦੀ ਸੀ, ਇੱਕ ਦਿਨ ਨਹੀਂ ਹੁੰਦੀ ਸੀਗੀ।
ਮੈਨੂੰ ਪਤਾ ਹੈ ਤੂੰ ਮੇਰੇ ਵੀਰ ਨੂੰ ਜਿਹੜੀਆਂ ਗੱਲਾਂ ਦੱਸਦੀ ਆ। ਵੀਰ ਨੂੰ ਤਾਂ ਤੂੰ ਆਪਣੀਆਂ ਚਿਕਨੀਆਂ ਚੁਪੜੀਆਂ ਗੱਲਾਂ 'ਚ ਲੈ ਕੇ ਤੇ ਬਸ ਉਹਨੂੰ ਫਸਾਇਆ ਹੋਇਆ ਹੈ। ਜੋ ਤੂੰ ਦੱਸਦੀ ਉਹੀ ਬਸ ਸੱਚ ਆ ਤੇ ਅਸੀਂ ਮਾਵਾਂ ਧੀਆਂ ਦੋਵੇਂ ਝੂਠੀਆਂ ਆ।
ਮੈਂ ਕਦੋਂ ਕਿਹਾ ਦੀਦੀ ਤੁਸੀਂ ਝੂਠੇ ਜੇ? ਤੁਸੀਂ ਮੇਰੀ ਵੀ ਤੇ ਮਜਬੂਰੀ ਸਮਝੋ।
ਮੈਨੂੰ ਪਤਾ ਮਨਮੀਤ, ਚੱਲ ਤੂੰ ਉੱਠ ਜਾ ਹੁਣ, ਪਾਣੀ ਲੈ ਕੇ ਆ ਮੇਰੇ ਵਾਸਤੇ।
ਗੁਰਦੀਪ, ਹੁਣ ਤੂੰ ਜਾਣਾ ਵਾ? ਤੂੰ ਕਹਿੰਦੀ ਸੀ ਨਾ ਮਨਮੀਤ ਜਾਏਗੀ ਤੇ ਉਸ ਤੋਂ ਬਾਅਦ ਫਿਰ ਮੈਂ ਵੀ ਜਾਣਾ ਵਾ।
ਨਹੀਂ ਭਾਬੀ, ਮੈਂ ਨਹੀਂ ਹਜੇ ਜਾਣਾ, ਮੈਂ ਅਜੇ ਇੱਥੇ ਹੀ ਹਾਂ ਹਫਤਾ 10 ਦਿਨ, ਮੈਂ ਨਹੀਂ ਹਜੇ ਜਾਣਾ। ਤੇ ਮੈਂ ਕਿਸੇ ਦਿਨ ਜਾ ਕੇ ਤੇ ਮਨਮੀਤ ਦਾ ਘਰ ਹੋ ਕੇ ਆਣਾ, ਪਤਾ ਕਰਕੇ ਆਣਾ।
ਕੋਈ ਨਹੀਂ, ਜਾ ਆਈਂ। ਤੈਨੂੰ ਗੁੱਸਾ ਆਇਆ ਨਾ ਵੀ ਮੈਂ ਤੈਨੂੰ ਨਾ ਕੀਤੀ ਹੈ ਵੀ ਉੱਥੇ ਜਾਣ ਦੀ, ਤੈਨੂੰ ਵੀ ਪਤਾ ਉਸ ਟਾਈਮ ਦੇ ਤੇ ਕੀ ਮਜਬੂਰੀ ਸੀਗੀ, ਤੇ ਦਿਲ 'ਚ ਗੁੱਸਾ ਨਹੀਂ ਰੱਖਣਾ ਕਿਸੇ ਗੱਲ ਦਾ। ਤੇ ਕੋਈ ਨਹੀਂ, ਤੂੰ ਜਾ ਆਈ, ਲੈ ਜੀ ਪਤਾ ਕਰ ਆਈ। ਜੇ ਵੇਖ ਲਈ, ਜੇ ਸੀਮਾ ਨਾਲ ਜਾਣਾ ਸੀਮਾ ਨਾਲ ਚੱਲ ਜੀ, ਮੇਰੇ ਨਾਲ ਜਾਣਾ ਮੇਰੇ ਨਾਲ ਚੱਲ ਜੀ, ਨਹੀਂ ਤੇ ਤਿੰਨੇ ਚੱਲ ਜਾਂਗੇ, ਇਦਾਂ ਕਰ ਲਾਂਗੇ।
ਆਹ ਹਜੇ ਮੈਂ ਇੱਥੇ ਹੀ, ਹਜੇ ਮੈਂ ਨਹੀਂ ਜਾਣਾ।
ਕੋਈ ਗੱਲ ਨਹੀਂ, ਕਿਉਂਕਿ ਹਲੇ ਹਾਂ, ਕੱਲ ਤੇ ਤੋਰਿਆ ਹਲੇ ਉਹਨੂੰ, ਕੱਲ ਤੇ ਮੈਂ ਛੱਡ ਕੇ ਆਈ ਆ।
ਮੈਂ ਇੱਕ ਵਾਰੀ ਕੁੜੀ ਨੂੰ ਮਿਲ ਕੇ ਜ਼ਰੂਰ ਆਣਾ ਹੈਗਾ। ਹਾਂ।
ਤੇ ਹਲੇ ਥੋੜੇ ਦਿਨ ਵਿੱਚ ਪੈ ਲੈਣ ਨਾ।
ਆਹੋ, ਨਹੀਂ ਨਹੀਂ, ਮੈਂ ਕਿਹੜਾ ਕਾਹਲੀ ਪਈ, ਅਜੇ 2-4 ਦਿਨ ਰੁਕ ਕੇ ਜਾਵਾਂਗੀ। ਮੈਂ ਕਿਹਾ ਇੱਕ ਵਾਰੀ ਕੁੜੀ ਦਾ ਪਤਾ ਕਰਕੇ ਜ਼ਰੂਰ ਆਣਾ ਵਾ। ਨਾਲੇ ਉਹ ਕਹਿੰਦੀ ਰਹਿੰਦੀ ਆ ਵੀ ਆਇਓ ਭੂਆ ਜੀ ਆਇਓ, ਤੇ ਮੈਂ ਇੱਕ ਵਾਰੀ ਹੋ ਕੇ ਆਣਾ।
ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਓ, ਹੁਣ ਮੈਂ ਆ ਗਈ ਆ ਨਾ। ਤੁਹਾਡੇ ਕੋਲ ਮਨਮੀਤ ਸਿੱਧੀ ਨਹੀਂ ਨਾ ਹੋਈ, ਦੇਖਿਓ ਹੁਣ ਮੈਂ ਆ ਗਈ, ਹੁਣ ਮੈਨੂੰ ਤੀਰ ਵਾਂਗੂ ਸਿੱਧੀ ਕਿੱਦਾਂ ਕਰਦੀ ਆ। ਹੁਣ ਮੈਂ ਦੇਖਿਓ ਸਵੇਰੇ ਆ ਜਾਇਆ ਕਰਨਾ, ਸਾਰੀ ਦਿਹਾੜੀ ਇੱਥੇ ਰਿਹਾ ਕਰਨਾ ਆ।
ਧੀਏ, ਕੋਈ ਗੱਲ ਨੀ, ਜੇ ਤੂੰ ਸੁਧਾਰ ਦੇਂਗੀ ਮੇਰੇ ਵੀ 4 ਦਿਨ ਜ਼ਿੰਦਗੀ ਦੇ ਵਧੀਆ ਲੰਘ ਜਾਣਗੇ।
ਕੋਈ ਗੱਲ ਨਹੀਂ ਮੰਮੀ, ਟੈਨਸ਼ਨ ਨਾ ਲਓ, ਹੁਣ ਬਸ ਸਾਰੇ ਦਿਨ ਸੁੱਖ ਦੇ ਹੀ ਆਣੇ ਆ।
ਮੇਰੀ ਗੱਲ ਸੁਣ।
ਹਾਂਜੀ।
ਮੈਂ ਨਾ ਟਰੰਕ ਨੂੰ ਜਿੰਦਰਾ ਮਾਰਿਆ ਈ।
ਅੱਛਾ ਜੀ।
ਤੇ ਮੈਂ ਤੂੰ ਰਾਤ ਸ਼ਾਮ ਨੂੰ ਮੇਰੇ ਕੋਲ ਚਾਬੀ ਲੈ ਜਾਈਂ।
ਸਾਰਾ ਸਮਾਨ ਰੱਖਤਾ ਉਹਦੇ ਵਿੱਚ?
ਸਾਰਾ ਸਮਾਨ ਰੱਖਿਆ। ਕੱਲ ਨੂੰ ਕੀ ਪਤਾ ਲੜਦੀ ਹੈ, ਕੱਲ ਨੂੰ ਮੈਨੂੰ ਕੋਈ ਅਟੈਕ ਹੋ ਗਿਆ ਜਾਂ ਕੁਛ ਹੋ ਗਿਆ, ਫਿਰ ਕੌਣ ਸਾਂਭੇਗਾ?
ਲੈ ਮੰਮੀ, ਇਦਾਂ ਕਾਹਤੀ ਕਹਿੰਦੇ, ਵਾਹਿਗੁਰੂ ਵਾਹਿਗੁਰੂ ਕਰਿਆ ਕਰੋ।
ਨਹੀਂ, ਕੋਈ ਜ਼ਿੰਦਗੀ ਦਾ ਪਤਾ ਕੀ ਬਣਨਾ ਕੀ ਨਹੀਂ ਬਣਨਾ।
ਨਹੀਂ।
ਇਹ ਮੈਂ ਤਾਂ ਸੋਚਿਆ ਸੀ ਮੈਂ ਆਪਣੀ ਨੂੰਹ ਨੂੰ ਚਾਬੀ ਦੇ ਕੇ ਜਾਵਾਂਗੀ, ਹੈਂ, ਪਰ ਉਹਨੇ ਮੇਰੀ ਸੇਵਾ ਨਹੀਂ ਕਰਨੀ ਤੇ ਮੈਂ ਉਹਨੂੰ ਚਾਬੀ ਕਾਹਦੇ ਵਾਸਤੇ ਦੇਣੀ ਹੈ? ਸੇਵਾ ਤਾਂ ਮੇਰੀ ਧੀ ਕਰਨ ਡਈ।
ਮਨਮੀਤ, ਅੱਜ ਕੀ ਬਣਾਇਆ ਸਬਜ਼ੀ 'ਚ?
ਹਜੇ ਤੇ ਕੁਛ ਨਹੀਂ ਬਣਾਇਆ ਦੀਦੀ, ਹੁਣੇ ਮੈਂ ਕੰਮ ਕਰਕੇ ਵਿਹਲੀ ਹੋਈ ਆ। ਹਜੇ ਨਹੀਂ ਕੁਛ ਵੀ ਬਣਾਇਆ।
ਅੱਛਾ ਚੱਲ ਮੇਰੀ ਗੱਲ ਸੁਣ ਫਿਰ, ਸਾਗ ਬੜਾ ਵਧੀਆ ਆਂਦਾ ਆ, ਸਾਗ ਦਾ ਭਾਈ ਆਂਦਾ ਨਾ, ਸਾਗ ਲੈ ਤੇ ਸਾਗ ਬਣਾਈਂ ਅੱਜ।
ਦੀਦੀ, ਸਾਗ?
ਹਾਂ, ਸਾਗ।
ਤੁਹਾਨੂੰ ਪਤਾ ਹੈ ਮਸਾਂ ਤੇ ਮੈਂ ਘਰ ਦਾ ਹੀ ਕੰਮ ਕਰਕੇ ਵਿਹਲੀ ਹੋਈ ਤੇ ਸਾਗ ਨੂੰ ਟਾਈਮ ਲੱਗ ਜਾਣਾ। ਕੋਈ ਨਹੀਂ, ਜਿਹੜੀ ਚੀਜ਼ ਤੁਸੀਂ ਖਾਣੀ ਆ ਨਾ ਮੈਨੂੰ ਦੱਸੋ, ਮੈਂ ਰੈਡੀਮੇਡ ਮੰਗਵਾ ਲੈਣੀ ਆ।
ਰੈਡੀਮੇਡ? ਰੋਜ਼ ਹੀ ਰੈਡੀਮੇਡ ਮੰਗਾਇਆ ਕਰੂੰ ਮੈਂ ਤਾਂ, ਰੋਜ਼ ਆਇਆ ਕਰਨਾ ਆ ਹੁਣ। ਸਾਗ ਬਣਾ, ਨਾਲੇ ਡੋਲ ਭਰ ਕੇ ਸ਼ਾਮ ਨੂੰ ਮੈਨੂੰ ਵੀ ਦੇ ਦੀਂ। ਚੱਲ ਸੋਚਦੀ ਕੀ ਆ ਹੁਣ, ਆਪਣਾ ਕੰਮ ਕਰ ਤੇ ਫਿਰ ਸਾਗ ਬਣਾ। ਇੱਧਰ ਮੇਰੀ ਗੱਲ ਸੁਣ, ਕਿੱਧਰ ਚੱਲੀ ਹੁਣ? ਚਾਹ ਨਹੀਂ ਪੁੱਛਣੀ ਕਿਸੇ ਨੂੰ?
ਬਣਾਉਣ ਲੱਗੀ ਚਾਹ।
ਹਾਂ, ਪਹਿਲੋਂ ਚਾਹ ਬਣਾ ਤੇ ਫਿਰ ਸਾਗ ਬਣਾਈਂ।
ਠੀਕ।
ਹਾਏ ਹਾਏ, ਆਹ ਤੇ ਨਵੀਂ ਬਿਪਤਾ ਪੈ ਗਈ ਆ। ਮਸਾਂ ਮੇਰਾ ਸਰੀਰ ਸਹੀ ਹੋਇਆ ਤੇ ਮੈਂ ਥੋੜਾ ਬਹੁਤਾ ਕੰਮ ਘਰ ਦਾ ਕੀਤਾ। ਹੈਂ, ਮੇਰੀ ਜਾਣੇ ਬਲਾ, ਮੈਂ ਤੇ ਐਵੇਂ ਆ ਗਈ, ਹੋਰ ਉੱਥੇ 5-7 ਦਿਨ ਰਹਿ ਲੈਂਦੀ। ਕਿੱਦਾਂ ਆ ਕੇ ਕਹਿੰਦੀ ਕੀ ਬਣਾਇਆ? ਦੱਸ, ਮੈਂ ਮਸਾਂ ਘਰ ਦਾ ਕੰਮ ਕੀਤਾ ਤੇ ਤੂੰ ਤੇ ਆ ਕੇ ਸਾਗ ਬਣਾ ਲਓ। ਸਾਗ ਹੇ ਤੇ ਮੇਰੇ ਕੋਲ ਉਦਾਂ ਨਹੀਂ ਖਲੋਤਾ ਜਾਂਦਾ, ਦੋ ਫੁਲਕੇ ਲਾਹੁਣ ਲੱਗਿਆ ਤੇ ਸਾਗ ਬਣਾ ਦੇ, ਇਹ ਡੋਲ ਵੀ ਭਰ ਦੀਂ ਤੇ ਮੈਂ ਨਾਲ ਲੈ ਕੇ ਜਾਣਾ। ਹੱਦ ਹੋ ਗਈ ਇਹਦੇ ਵਾਲੀ, ਸੱਸ ਮਾਂ ਨੂੰ ਤੇ ਸਾਂਭਣਾ ਸਾਂਭਣਾ, ਇਹ ਬਲਾ ਨਾਲ ਹੀ ਆਣ ਟਪਕੀ। ਉਦੋਂ ਦੀ ਤੇ ਕਿਤੇ ਮੇਰੀ ਬਾਤ ਨਹੀਂ ਪੁੱਛੀ ਇਹਨਾਂ ਨੇ। ਇਹਨਾਂ ਨੂੰ ਸਾਗ ਬਣਾ ਕੇ ਖਵਾਉਣਾ, ਮੈਂ ਵੀ ਨਹੀਂ ਖਵਾਉਣਾ, ਨਾ ਮੇਰੇ ਸਰੀਰ 'ਚ ਸਾਹ ਸੱਤਿਆ ਹੈਗੀ।
ਮੰਮਾ, ਮੇਰੀ ਗੱਲ ਸੁਣੋ, ਤੁਸੀਂ ਸੀਮਾ ਨੂੰ ਹਾਮੀ ਭਰੀ ਪੈਸੇ ਦੇਣ ਵੱਲੋਂ?
ਹਾਂ, ਮੈਂ ਕਿਹਾ।
ਤੇ ਜਦੋਂ ਕੱਲ ਸਾਰੀ ਗੱਲ ਕਲੀਅਰ ਕਰਤੀ ਸੀ ਵੀ ਆਪਾਂ ਪੈਸੇ ਨਹੀਂ ਦੇਣੇ, ਫਿਰ ਤੁਸੀਂ ਹਾਮੀ ਕਿੱਥੋਂ ਭਰ ਲਈ? ਉਹ ਮੇਰੇ ਰਾਤ ਦੇ ਕੰਨ ਖਾਂਦੀ ਆ, ਕਹਿੰਦੀ ਮੰਮਾ ਨੇ ਮੈਨੂੰ ਹਾਮੀ ਭਰੀ ਆ ਵੀ ਪੈਸੇ ਦਿਓ। ਕਿੱਥੋਂ ਕਰਨਾ ਅਰੇਂਜਮੈਂਟ ਪੈਸਿਆਂ ਦਾ?
ਮੇਰੀ ਗੱਲ ਸੁਣ, ਮੈਂ ਉਹਨੂੰ ਹਾਮੀ ਭਰੀ ਆ ਤੇ ਦੇਣੇ ਆ ਉਹਨੂੰ ਪੈਸੇ, ਅਰੇਂਜਮੈਂਟ ਹੋ ਜਾਏਗਾ। ਮੇਰੀ ਗੱਲ ਸੁਣ, ਕੱਲ ਭੂਆ ਵੀ ਵਿੱਚ ਬੈਠੀ ਹੋਈ ਸੀ, ਸਾਰਿਆਂ ਸਾਹਮਣੇ ਗੱਲ ਹੋਈ ਆ ਨਾ। ਤੇ ਹੁਣ ਮੈਂ ਮੁੱਕਰੀ ਨਾ, ਜੇ ਮੈਂ ਨਾ ਕੀਤੀ ਤੇ ਭੂਆ ਨੇ ਕਹਿਣਾ ਵੇਖ ਲੈ ਫੇਰ ਮੁੱਕਰ ਗਈ। ਤੇ ਪੈਸਿਆਂ ਦਾ ਤੇ ਕਰਨਾ ਹੀ ਕਰਨਾ, ਦੇਣੇ ਆ।
ਮੰਮਾ, ਜਦੋਂ ਸਾਰੀ ਗੱਲ ਕਲੀਅਰ ਮੈਂ ਕਰਕੇ ਚਲਾ ਗਿਆ ਸੀ, ਠੀਕ ਹੈ, ਤੇ ਜਦੋਂ ਮੈਂ ਤੁਹਾਨੂੰ ਕਹਿੰਦਾ ਹਾਂ ਵੀ ਤੁਸੀਂ ਪੈਸੇ ਆਪਣੇ ਕੋਲੋਂ ਦੇਣੇ, ਉਦੋਂ ਤੁਸੀਂ ਕਹਿੰਦੇ ਵੀ ਮੇਰੇ ਕੋਲ ਪੈਸੇ ਨਹੀਂ ਹੈਗੇ। ਹੁਣ ਤੁਸੀਂ ਭੂਆ ਸਾਹਮਣੇ ਕਹਿ ਤਾ ਵੀ ਮੈਂ ਪੈਸੇ ਦਊਂਗੀ, ਤੇ ਮੇਰੇ ਤੇ ਆਸ ਨਾ ਰੱਖਿਓ, ਮੇਰੇ ਕੋਲ ਪੈਸਾ 1 ਰੁਪਿਆ ਨਹੀਂ ਹੈਗਾ ਜੇ। ਜਾਂ ਤੇ ਮੈਨੂੰ ਲੱਗਦਾ ਤੁਹਾਨੂੰ ਪੈਸੇ ਪਾਪਾ ਨੇ ਪਾ ਦਿੱਤੇ ਹੋਣੇ।
ਲੱਕੀ, ਮੇਰੀ ਗੱਲ ਸੁਣ, ਪਾਪਾ ਨੇ ਪੈਸੇ ਪਾਏ ਜ਼ਰੂਰ ਆ, ਪਰ ਪਾਪਾ ਦੇ ਪੈਸੇ ਆਏ ਥੋੜੇ ਆ। ਤੇ ਤੈਨੂੰ ਨਹੀਂ ਪਤਾ ਮਨਮੀਤ ਆਈ ਹੈ ਤੇ ਕਿੰਨਾ ਖਰਚਾ ਹੋਇਆ? ਤੂੰ ਤੇ ਮੈਨੂੰ ਥੋੜੇ ਬਹੁਤੇ ਹੀ ਦਿੰਦਾ ਸੀ ਤੇ ਬਾਕੀ ਖਰਚਾ ਮੈਂ ਆਪਣੇ ਕੋਲੋਂ ਕੀਤਾ ਮਨਮੀਤ ਦਾ ਸਾਰਾ। ਇੰਨੇ ਪੈਸੇ ਨਹੀਂ ਹੈਗੇ। ਮੈਂ ਤੇ ਬਾਕੀ ਤੈਨੂੰ ਇੱਕ ਗੱਲ ਦੱਸਾਂ, ਕੁਛ ਤੂੰ ਕਰ ਤੇ ਕੁਛ ਮੈਂ ਕਰਦੀ ਆਂ, ਦੇ ਦਿੰਨੇ ਆਪਾਂ। ਮੈਂ ਮੁੱਕਰਨਾ ਨਹੀਂ ਹੁਣ, ਨਾ ਨਹੀਂ ਉਹ ਕਰਨੀ, ਮੈਂ ਤੈਨੂੰ ਦੱਸ ਦਵਾਂ।
ਨਹੀਂ ਮੰਮਾ, ਮੇਰੀ ਗੱਲ ਸੁਣੋ, ਉਹ ਤੇ ਕਹਿਣ ਦੀ ਕੱਲ ਗਹਿਣਾ ਗਿਰਵੀ ਰੱਖ ਦੋ। ਸੁਣੀ ਸੀ ਉਹਦੀ ਗੱਲ? ਮੈਨੂੰ ਗੱਲ ਉਹਦੀ ਚੰਗੀ ਨਹੀਂ ਲੱਗੀ। ਕੀ ਸੋਚਣਗੇ ਮੇਰਾ ਸਹੁਰਾ ਪਰਿਵਾਰ ਵੀ ਇਹਨਾਂ ਕੋਲ 20,000 ਰੁਪਿਆ ਨਹੀਂ ਹੈਗਾ। ਮੰਮਾ, ਮੇਰੀ ਗੱਲ ਸੁਣੋ, ਮੈਂ ਤੇ ਅੱਗੇ ਮੇਰੀ ਦੁਕਾਨ ਮਸਾਂ ਉਨੀ ਕੁ ਚੱਲਦੀ ਆ, ਮੈਂ ਤੇ ਅੱਗੇ ਕਿਸੇ ਨੂੰ 5000 ਰੁਪਿਆ ਦੇਣਾ ਵਾ, ਤੇ ਮੈਂ 10,000 ਦਾ ਅਰੇਂਜਮੈਂਟ ਕਿੱਥੋਂ ਕਰਦਾ? ਮੇਰੇ ਕੋਲ ਮੰਮਾ ਪੈਸਾ ਨਹੀਂ, 1 ਰੁਪਿਆ ਨਹੀਂ ਹੈਗਾ।
ਲੱਕੀ ਪੁੱਤ, ਵੇਖ ਮੇਰੀ ਗੱਲ ਸੁਣ, ਇਹ ਸਾਨੂੰ ਕਰਨਾ ਹੀ ਪੈਣਾ ਵਾ, ਕਿਉਂਕਿ ਵੇਖ ਉਹਨਾਂ ਨੇ ਸਹੁਰਿਆਂ ਤੇਰਿਆਂ ਨੇ ਪਹਿਲੀ ਵਾਰੀ ਮਦਦ ਮੰਗੀ ਆ, ਉਹ ਵੀ ਮੁੰਡਾ ਬਾਹਰ ਚੱਲਿਆ ਤਾਂ ਕਰਕੇ, ਉਹਨਾਂ ਨੇ ਉਦਾਂ ਨਹੀਂ ਕਿਹਾ। ਤੇ ਜੇ ਆਪਾਂ ਕੀ ਗੱਲ ਅਸੀਂ ਕੀ ਕਵਾਂਗੇ, ਅਸੀਂ ਇੰਨੇ ਜੋਗੇ ਵੀ ਨਹੀਂ ਹੈਗੇ, ਅਸੀਂ ਇੰਨਾ ਕੁ ਵੀ ਨਹੀਂ ਕਰ ਸਕਦੇ, 20,000 ਵੀ ਨਹੀਂ ਕਰ ਸਕਦੇ ਹੈਗੇ? ਉਹਨਾਂ ਕੋਲੋਂ ਸ਼ਰਮਿੰਦੇ ਨਹੀਂ ਮੈਂ ਹੋਣਾ। ਤੇ ਪੁੱਤ ਤੂੰ ਏਦਾਂ ਕਰ, 10,000 ਰੁਪਇਆ ਤੂੰ ਕਰ ਤੇ 10 ਮੈਂ ਕਰ ਦਿੰਨੀ ਆ, 20,000 ਰੁਪਇਆ ਕਰ ਦਿੰਨੇ ਆ ਉਹਨਾਂ ਨੂੰ।
ਮੰਮਾ, ਮੇਰੇ ਕੋਲ ਨਹੀਂ ਪੈਸੇ ਹੈਗੇ, ਮੈਂ ਕਿੱਥੋਂ ਕਰ ਦਿਆਂ? ਮੈਂ ਤੁਹਾਨੂੰ ਹੁਣੇ ਤੇ ਸਾਰੀ ਗੱਲ ਕਲੀਅਰ ਕੀਤੀ ਆ ਵੀ ਮੇਰੇ ਕੋਲ ਪੈਸਾ 1 ਰੁਪਿਆ ਨਹੀਂ ਹੈਗਾ। ਮੈਂ ਆਪਣੀ ਜੇਬ ਵੇਖ ਕੇ ਕਰੂੰਗਾ ਨਾ। ਇਹ ਤੁਸੀਂ ਸੋਚੋ ਵੀ ਕਿਸ ਤਰ੍ਹਾਂ ਕਰਨਾ ਵਾ।
ਲੱਕੀ, ਮੇਰੀ ਗੱਲ ਸੁਣ, ਸਮਝਦਾਰੀ ਵਰਤ, ਤੈਨੂੰ ਕਰਨਾ ਪੈਣਾ ਵਾ। ਦੱਸ ਕਰ, ਭਾਵੇਂ ਕਿਸੇ ਤਰ੍ਹਾਂ ਵੀ ਕਰ। ਮੈਂ ਦੱਸ, ਜੇ ਮੇਰੇ ਕੋਲ ਪੈਸੇ ਹੁੰਦੇ ਨਾ, ਪਾਪਾ ਵਾਲੇ ਪੈਸੇ ਹੁੰਦੇ ਨਾ ਮੇਰੇ ਕੋਲ, ਤੇ ਮੈਂ ਪੂਰੇ ਕਰ ਦੇਣੇ ਸੀ 20,000 ਰੁਪਈਆ। ਹੁਣ ਖਰਚਾ ਤੈਨੂੰ ਪਤਾ ਘਰ ਦੇ ਖਰਚੇ ਵੀ ਕਿੰਨੇ ਹੁੰਦੇ ਆ, ਤੇ ਔਖਾ ਸੌਖਾ ਹੋ ਕੇ ਭਾਵੇਂ ਕਰ, ਉਹਨਾਂ ਨੇ ਦੇ ਹੀ ਦੇਣੇ ਆ ਵਾਪਸ, ਉਹਨਾਂ ਨੇ ਕਿਹੜਾ ਰੱਖ ਲੈਣੇ।
ਚਲੋ ਠੀਕ ਆ ਮੰਮਾ, ਵੇਖਦਾ ਮੈਂ ਇੱਧਰ ਉੱਧਰ ਕਿਤੇ ਬਣਦੇ ਆ ਅਰੇਂਜਮੈਂਟ ਕਰਕੇ ਤੇ ਦੇਣਾ 10,000 ਰੁਪਈਆ।
ਆਹੋ ਕਰ ਬਾਊ।
ਚਲੋ ਠੀਕ ਆ ਮੰਮੀ ਫਿਰ।
ਲੱਕੀ, ਇੱਧਰ ਆ, ਮੇਰੀ ਗੱਲ ਸੁਣ।
ਹੁਣ ਕੀ ਕਹਿਣਾ ਜੀ ਮੰਮੀ?
ਲੱਕੀ ਵੇਖ, ਮੇਰੀ ਗੱਲ ਸੁਣ, ਬੱਚੇ ਬੱਚੇ ਹੀ ਹੁੰਦੇ ਆ, ਅਸੀਂ ਸਿਆਣੇ ਆ ਨਾ, ਅਸੀਂ ਆਪਣੀ ਸਮਝ ਨਾਲ ਗੱਲ ਕਰਨੀ ਆ। ਵੇਖ ਮੇਰੀ ਗੱਲ ਸੁਣ, ਉਹਨਾਂ ਨੇ ਕੀ ਕਹਿਣਾ ਵਾ, ਉਦਾਂ ਤੇ ਕਹਿੰਦੇ ਬੜੇ ਸੌਖੇ ਆ, ਹੈਂ, ਤੇ ਇਹਨਾਂ ਕੋਲ 20,000 ਨਹੀਂ ਸਰਿਆ। ਬਾਊ, ਤੇਰੀ ਇੱਜ਼ਤ ਬਣੇਗੀ ਸਹੁਰਿਆਂ ਦੇ ਵਿੱਚ। ਜੇ ਮੈਂ ਨਾ ਦਿੱਤੇ ਨਾ ਤੇ ਉਹਨਾਂ ਨੇ ਕਹਿਣਾ ਵਾ ਵੀ ਇਹ ਇਹਨਾਂ ਕੋਲ ਕੁਛ ਵੀ ਨਹੀਂ ਹੈਗਾ, ਕੁਛ ਵੀ ਨਹੀਂ ਦੇ ਸਕੇ ਹੈਗੇ। ਬਾਊ, ਆਪਣੀ ਇੱਜ਼ਤ ਬਣਾਉਣ ਡਈ ਆ ਮੈਂ, ਇਹ ਨਹੀਂ ਹੈਗਾ ਵਾ ਵੀ ਮੈਂ ਤੇਰਾ ਉੱਥੇ ਹੋਏਗਾ, ਸਿਰ ਉੱਚਾ ਹੋਏਗਾ ਜੇ ਤੂੰ ਦੇ ਦੇਂਗਾ ਪੈਸੇ ਤੇ।
ਉਹ ਮੰਮੀ, ਇੱਜ਼ਤ ਸਾਡੀ ਵੈਸੇ ਹੀ ਵਾਧੂ ਆ, ਇਹ ਨਾ ਤੁਸੀਂ ਸੋਚੋ ਵੀ ਸਾਡੀ ਇੱਜ਼ਤ ਨਹੀਂ ਹੈਗੀ। ਵੇਖੋ, ਉਹਨੂੰ ਤੇ ਇੰਨਾ ਨਹੀਂ ਹੋਇਆ ਵੀ ਆਪਣੇ ਮੈਂ ਭਾਈਏ ਨਾਲ ਹੀ ਗੱਲ ਕਰ ਲਾਂ, ਮੈਨੂੰ ਇਸ ਚੀਜ਼ ਦਾ ਗੁੱਸਾ ਵਾ।
ਵੇਖ ਲੱਕੀ, ਤੇਰਾ ਗੁੱਸਾ ਜਾਇਜ਼ ਆ, ਪਰ ਗੁੱਸਾ ਜਿਹੜਾ ਨਾ ਆਪਣੇ ਮਨ 'ਚ ਰੱਖੀਦਾ ਹੁੰਦਾ, ਇੱਕਦਮ ਨਹੀਂ ਕਿਸੇ ਨੂੰ ਕਹੀਦਾ। ਜਦੋਂ ਸਮਾਂ ਆਂਦਾ ਨਾ, ਮੌਕਾ ਆਂਦਾ, ਉਦੋਂ ਗੱਲ ਕਰੀਦੀ ਆ। ਤੇ ਤੂੰ ਕੋਈ ਗੱਲ ਨਹੀਂ ਕਰਨੀ ਹਲੇ, ਤੂੰ ਆਪਣੇ ਦਿਲ 'ਚ ਗੱਲ ਰੱਖ। ਬਾਕੀ ਵੇਖ ਵੇ ਬਾਊ, ਮੈਂ ਤੇਰੀ ਇੱਜ਼ਤ ਹੀ ਬਣਾਉਣ ਡਈ ਆ, ਨਹੀਂ ਤੇ ਸਾਰੀ ਉਮਰ ਨਾ ਮਿਹਣਿਆਂ ਜੋਗਾ ਰਹਿ ਜਾਏਗਾ। ਤੇਰੀ ਵਹੁਟੀ ਨੇ ਤੈਨੂੰ ਵੱਖਰੇ ਮਿਹਣੇ ਮਾਰਨੇ ਈ ਤੇ ਸਹੁਰਿਆਂ ਨੇ ਵੱਖਰੇ ਮਿਹਣੇ ਮਾਰਨੇ ਈ। ਜੇ ਉਹਨਾਂ ਕੋਲ 20,000 ਦੀ ਮਦਦ ਮੰਗੀ ਤੇ ਇਹਨਾਂ ਕੋਲ ਦਿੱਤੇ ਨਹੀਂ ਗਏ ਪੈਸੇ?
ਮੰਮੀ, ਮੰਮੀ, ਇਹ ਤੇ ਫਿਰ ਜ਼ੋਰ ਜ਼ਬਰਦਸਤੀ ਹੋ ਗਈ।
ਇੰਨੇ ਜੋਗੇ ਵੀ ਨਹੀਂ।
ਜਿਸ ਤਰ੍ਹਾਂ ਇਹ ਜ਼ਬਰਦਸਤੀ ਮੰਗਣ ਦੀ ਹੈ ਵੀ ਪੈਸੇ ਦੀ ਮਦਦ ਕਰੋ ਹੀ ਕਰੋ, ਮਦਦ ਤੇ ਕੀਤੀ ਜਾਂਦੀ ਜਿੰਨੀ ਬੰਦੇ 'ਚ ਹੈਸੀਅਤ ਹੋਵੇ, ਪਰ ਇਹ ਕੋਈ ਜ਼ੋਰ ਜ਼ਬਰਦਸਤੀ ਨਾਲ ਥੋੜ੍ਹਾ ਕੀਤੀ ਜਾਂਦੀ ਆ। ਇਹ ਤੇ ਜ਼ੋਰ ਜ਼ਬਰਦਸਤੀ ਕਰੀ ਜਾਂਦੀ Seema.
ਬਾਕੀ ਹੈਸੀਅਤ ਦੀ ਤੂੰ ਗੱਲ ਕਰਦਾ, ਜੇ ਕੋਈ ਕਵੇ ਸਾਨੂੰ ਲੱਖ ਦੇ ਦਿਓ, 50,000 ਦੇ ਦਿਓ, ਓਨੀ ਸਾਡੀ ਹੈਸੀਅਤ ਨਹੀਂ, ਨਾ ਹੀ ਦੇ ਸਕਦੇ। ਤੇ ਬਾਕੀ ਰਹੀ ਗੱਲ, ਅਸੀਂ ਆਏ ਸੋਚਣਾ ਅਸੀਂ ਆ ਕਿ ਅਸੀਂ ਕਿੰਨੇ ਦੇਣੇ।
ਨਹੀਂ ਵੇਖੋ, ਭੂਆ ਵੀ ਆਈ ਆ, ਭੂਆ ਤੇ ਇੱਕ ਵਾਰੀ ਨਹੀਂ ਕੁਸਕਦੀ। ਨਹੀਂ, ਬੰਦਾ ਪੁੱਛੇ, ਭੂਆ ਸਿਰਫ ਸਾਡੇ 5000 ਰੁਪਏ ਦੀ ਮਦਦ ਕਰਨਾ ਚਾਹੁੰਦੀ ਹੈ, ਜਿਹੜਾ 5000 ਮੈਨੂੰ ਦਿੱਤਾ ਸੀ। ਹੈਂ, ਬੰਦਾ ਪੁੱਛੇ ਤੂੰ ਕੁਛ ਨਹੀਂ ਲੈ ਕੇ ਆਈ? ਭੂਆ ਤੇ ਮੰਮੀ ਰੁਪਈਏ ਰੁਪਈਏ ਪਿੱਛੇ ਮਰਦੀ ਆ, ਮੈਨੂੰ ਪਤਾ ਲੱਗ ਗਿਆ ਭੂਆ ਦਾ।
ਉਹਨੂੰ ਤਾਂ ਤੂੰ ਛੱਡ। ਉਹ ਗੱਲਾਂ ਜੋਗੀ ਆ, ਗੱਲਾਂ ਹੀ ਕਰਨ ਜੋਗੀ ਆ ਵਿੱਚ ਬਹਿ ਕੇ, ਜਾਂ ਤੇ ਫਿਰ ਬੰਦਾ ਵਿੱਚ ਬੋਲੇ ਨਾ। ਜੋ ਅਸੀਂ ਗੱਲ ਕਰਦੇ ਫਿਰ ਜਾਂ ਤੇ ਬੰਦਾ ਵਿੱਚ ਬੋਲੇ ਨਾ। ਉਹ ਗੱਲਾਂ ਜੋਗੀ ਆ, ਉਹਨੂੰ ਤੂੰ ਛੱਡ। ਹੁਣ ਤੂੰ ਇਹ ਦੱਸ ਵੀ ਤੂੰ ਆਪਣੇ ਕੋਲੋਂ 10,000 ਕਰ ਤੇ 10,000 ਮੈਂ ਕਰਦੀ। ਬਾਊ, ਮੈਂ ਤੈਨੂੰ ਬਾਰ-ਬਾਰ ਇਹੋ ਹੀ ਗੱਲ ਕਹਿਣ ਡਈ ਆਂ, ਆਪਾਂ 20,000 ਕਰ ਦਈਏ।
ਮੰਮਾ, ਇੱਕੋ ਗੱਲ ਤੇ ਰਿਹੋ, 20,000 ਤੋਂ 1 ਰੁਪਈਆ ਨਹੀਂ ਉੱਪਰ ਮਦਦ ਕਰਨੀ ਆਪਾਂ।
ਹਾਂ, ਨਹੀਂ, ਠੀਕ ਆ। ਠੀਕ ਆ।
ਕਿਉਂਕਿ ਇਹਨਾਂ ਕੋਲ ਉਮੀਦ ਨਹੀਂ ਹੈਗੀ ਜੇ ਮਿਲਣ ਦੀ। ਤੁਹਾਨੂੰ ਕੀ ਲੱਗਦਾ ਮੇਰਾ ਸਾਲਾ ਮੋੜੂਗਾ? ਕਦੀ ਵੀ ਨਹੀਂ ਮੋੜੂਗਾ। ਇਹ ਤੇ ਕਹਿਣ ਕਵਾਉਣ ਦੀਆਂ ਗੱਲਾਂ। ਉਹ ਜਿਹੜਾ ਆਪਣੀ ਭੈਣ ਘਰ ਨਹੀਂ ਵੜਦਾ, ਉਹਨੇ ਕਿੱਥੋਂ ਪੈਸੇ ਮੋੜਨੇ ਆ?
ਕੋਈ ਗੱਲ ਨਹੀਂ ਲੱਕੀ, ਇਸ ਗੱਲ ਨੂੰ ਤੂੰ ਛੱਡ, ਇਹ ਬਾਅਦ ਦੀ ਬਾਅਦ ਚੋਂ ਵੇਖਾਂਗੇ, ਗੱਲ ਹੁਣ ਦੀ ਕਰ। ਕਿਉਂਕਿ ਹੁਣ ਦੇਖ ਮੇਰੀ ਗੱਲ ਸੁਣ, ਹੁਣ ਏਦਾਂ ਸੀਮਾ ਵੀ ਝੂਠੀ ਪੈਂਦੀ ਆ, ਹੈਗੀ ਤੇ ਸਾਡੇ ਘਰ ਦੀ ਨੂੰਹ ਧੀ ਆ ਨਾ, ਤੇ ਜੇ ਅਸੀਂ ਨਹੀਂ ਕਰਾਂਗੇ, ਉਹਦਾ ਸਾਥ ਨਹੀਂ ਦੇਵਾਂਗੇ ਤੇ ਹੋਰ ਕੌਣ ਦੇਗਾ? ਉਹਨੂੰ ਝੂਠੇ ਨਹੀਂ ਪਾਣਾ।
ਚਲੋ ਮੰਮੀ, ਉਹ ਤੇ ਕਰ ਦਿੰਦੇ, ਉਹ ਨਹੀਂ ਕੋਈ ਗੱਲ ਹੈਗੀ। ਚਲੋ ਠੀਕ ਆ, ਕਰਦਾ ਮੈਂ ਅਰੇਂਜਮੈਂਟ, ਕੋਈ ਗੱਲ ਨਹੀਂ, ਦੇ ਦਿੰਦੇ ਆ।
ਹਾਂ, ਤੂੰ ਕਰ।
ਕੋਈ ਗੱਲ ਨਹੀਂ ਮੰਮੀ, ਮੈਂ ਵੀ ਪਾਪਾ ਨੂੰ ਫੋਨ ਕਰਕੇ ਪੁੱਛਦਾ ਵਾਂ ਵੀ ਕਿੰਨੇ ਕੁ ਪੈਸੇ ਭੇਜੇ ਆ। ਕਹਿੰਦੇ ਆ ਨਾ ਥੋੜ੍ਹੇ ਜਿਹੇ ਭੇਜੇ ਆ, ਪਾਪਾ ਥੋੜ੍ਹੇ ਤੇ ਕਦੀ ਭੇਜਦੇ ਨਹੀਂ ਆ। ਉੱਧਰ ਤੇ ਵੈਸੇ ਹੀ ਡਾਲਰ ਆਉਂਦੇ ਤੇ ਡਾਲਰ ਦੇ ਕਿੰਨੇ ਪੈਸੇ ਬਣ ਜਾਂਦੇ ਆ। ਮੰਮੀ ਵੇਖ, ਮਦਦ ਕਰਨੀ ਤੇ ਸਿਰਫ 10,000, ਮੈਨੂੰ ਔਖੇ ਕਰਨਾ ਵਾ। ਚੱਲ ਕੋਈ ਨਾ ਮੰਮਾ, ਮੈਂ ਵੀ ਕਰਦਾ ਪਾਪਾ ਨੂੰ ਫੋਨ।
ਸੀਮਾ।
ਹਾਂਜੀ ਭੂਆ ਜੀ।
ਤੈਨੂੰ ਤੇ ਬੁਖਾਰ ਬੜਾ ਤੇਜ਼ ਲੱਗਣ ਡਿਆ।
ਹਾਂਜੀ ਭੂਆ ਜੀ, ਠੰਡ ਬੜੀ ਲੱਗਣ ਡਈ ਆ।
ਮੈਂ ਅੱਗੇ ਵੇਖਣ ਡਈ, ਕੰਬਲ ਲੈ ਕੇ ਪਈ ਸੀਮਾ ਅੱਜ ਉੱਠੀ ਨਹੀਂ। ਜੇ ਜ਼ਿਆਦਾ ਠੰਡ ਲੱਗਦੀ ਪਈ ਤੇ ਰਜਾਈ ਲਿਆ ਦਾਂ?
ਨਹੀਂ ਭੂਆ ਜੀ, ਮੈਂ ਤੇ ਬਸ ਕੰਮ ਕਰਕੇ ਨਾ ਤੇ ਸਿਰ ਸੁਰ ਵਾਹਿਆ ਵਾ ਤੇ ਨਾਲ ਹੀ ਮੈਨੂੰ ਇੰਨੀ ਕੰਬਣੀ ਛਿੜੀ ਆ, ਮੈਂ ਕਿਹਾ ਚੱਲ ਸਬਜ਼ੀ ਨਹੀਂ ਅਜੇ ਕੋਈ ਆਈ ਹੈਗੀ ਤੇ ਜਰਾ ਕੁ ਲੰਮੇ ਪੈ ਜੰਨੀ ਆ। ਲੰਮੇ ਪੈਣ ਦੀ ਦੇਰ ਏ ਤੇ ਬੁਖਾਰ ਹੋ ਗਿਆ ਵਾ। ਭੂਆ ਜੀ, ਐਉਂ ਕਰੋ ਹਾਂ, ਉੱਥੇ ਡੋਲੋ ਪਈ ਆ।
ਹਾਂ।
ਤੇ ਉਹ ਦੋ ਤੇ ਮੈਂ ਖਾਵਾਂ ਤੇ ਫਿਰ ਮੈਂ ਥੋੜ੍ਹੀ ਜਿਹੀ ਉੱਠਾਂ। ਰੋਟੀ ਪਾਣੀ ਵੀ ਕਰਨੀ ਆ ਦੁਪਹਿਰੇ।
ਚੱਲ ਕੋਈ ਨਹੀਂ, ਤੂੰ ਰੈਸਟ ਕਰ, ਮੈਂ ਕੋਈ ਨਹੀਂ, ਮੈਂ ਤੈਨੂੰ ਪਹਿਲੇ ਦਵਾਈ ਲਿਆ ਕੇ ਦਿੰਨੀ ਆ, ਦਵਾਈ ਖਾ ਤੂੰ।
ਹਾਂ, ਤੇ ਦੋ, ਇੱਕ ਡੋਲੋ ਦੋ, ਖਾਵਾਂ ਫਿਰ ਉੱਠਾਂ ਮੈਂ।
ਠੀਕ ਆ।
ਫਿਰ ਥੋੜ੍ਹਾ ਚਿਰ ਲੰਮੇ ਪੈ ਜਾ ਮੈਂ ਕਿਹਾ।
ਭੂਆ ਜੀ, ਇਹਨੂੰ ਕਿਆ, ਇਹ ਬੜਾ ਕੰਬਲ ਤਾਣ ਕੇ ਪਈ ਲੰਮੇ।
ਇਹਨੂੰ ਬੁਖਾਰ ਹੈ, ਠੰਡ ਲੱਗਣ ਡਈ ਉਹਨੂੰ, ਤਾਂ ਲੰਮੇ ਪਈ ਉਹ।
ਭੂਆ ਜੀ, ਇੱਕ ਕੰਮ ਕਰੋ, ਇੱਥੇ ਨਾ ਫਰਿੱਜ ਤੇ ਡੋਲੋ ਪਈ ਹੋਣੀ ਆ, ਇਹਨੂੰ ਦੇ ਦਿਓ, ਆਪੇ ਫਰਕ ਪੈ ਜਾਏਗਾ।
ਕਿਉਂ ਡੋਲੋ ਕਿਉਂ ਦਵਾਂ? ਤੂੰ ਉਹਨੂੰ ਦਵਾਈ ਲਿਆ ਕੇ ਦੇ, ਉਹਨੂੰ ਜਾ ਕੇ ਪੁੱਛ ਤੇ ਸਹੀ ਵੀ ਤੈਨੂੰ ਹੋਇਆ ਕੀ ਹੈ। ਕੰਮ ਨਾਲ ਤੁਹਾਨੂੰ ਸਾਰੇ ਟੱਬਰ ਨੂੰ ਮਤਲਬ ਹੈ, ਹਨਾ?
ਤੇ ਭੂਆ ਜੀ, ਇੱਕ ਛੋਟਾ ਜਿਹਾ ਬੁਖਾਰ ਹੀ ਆ, ਇਹ 'ਚ ਏਡਾ ਵੱਡਾ ਇਸ਼ੂ ਕੀ ਹੈਗਾ ਜੇ?
ਕੀ ਪਤਾ, ਮੈਂ ਤੇ ਉਹਨੂੰ ਬੁਖਾਰ ਦਾ ਪੁੱਛ ਕੇ ਆਈ, ਠੀਕ ਹੈ, ਬਾਕੀ ਵੀ ਪੁੱਛ ਲਾ ਉਹਦਾ ਹਾਲ ਚਾਲ ਜਾ ਕੇ। ਬਸ ਰੋਟੀ ਪਾਣੀ ਨਾਲ ਤੁਹਾਨੂੰ ਮਤਲਬ ਆ, ਘਰ ਦੇ ਕੰਮਾਂ ਨਾਲ ਮਤਲਬ ਆ, ਹੋਰ ਕੋਈ ਮਤਲਬ ਨਹੀਂ ਵੀ ਮੈਂ ਉਹਨੂੰ ਜਾਂਦਾ ਜਾਂਦਾ ਪੁੱਛ ਹੀ ਲਵਾਂ, ਦੁਕਾਨ ਤੋਂ ਤੂੰ ਜ਼ਿਆਦਾ ਲੇਟ ਹੋਣ ਡਿਆ ਵਾ।
ਭੂਆ ਜੀ, ਤੁਸੀਂ ਤੇ ਗੱਲ ਐਂ ਕਰਨ ਦੇ ਜਿਵੇਂ ਪਤਾ ਨਹੀਂ ਉਹ ਕਿੰਨੀ ਕੁ ਜ਼ਿਆਦਾ ਬਿਮਾਰ ਆ, ਉਹਨੂੰ ਗਲੂਕੋਜ਼ ਦੀ ਲੋੜ ਆ। ਉਹ ਕੁਛ ਵੀ ਨਹੀਂ ਇਹੋ ਜਿਹਾ ਹੈਗਾ, ਬੁਖਾਰ ਤੇ 2 ਮਿੰਟਾਂ 'ਚ, ਅੱਜ ਕੱਲ੍ਹ ਬੱਚੇ ਨੂੰ ਕਰੋਸਿਨ ਦੇਣ ਤੋਂ ਤਾਂ ਬੁਖਾਰ ਲੱਥ ਜਾਂਦਾ ਵਾ। ਤੁਸੀਂ ਐਡਾ ਵੱਡਾ ਇਸ਼ੂ ਨਾ ਬਣਾਇਆ ਕਰੋ, ਤੁਸੀਂ ਉਹਦੀ ਤਰਫਦਾਰੀ ਘੱਟ ਕਰਿਆ ਕਰੋ ਭੂਆ ਜੀ।
ਨਹੀਂ, ਹੁਣ ਉਹ ਜ਼ਿਆਦਾ ਹੀ ਬਿਮਾਰ ਹੋ ਜੇ, ਫੇਰ ਹੀ ਤੁਹਾਨੂੰ ਸ਼ਾਂਤੀ ਹੋਏਗੀ।
ਮੇਰੀ ਗੱਲ ਸੁਣੋ, ਅੱਧੇ ਘੰਟੇ 'ਚ ਉਹਦਾ ਬੁਖਾਰ ਲੱਥ ਜਾਣਾ ਵਾ। ਜੇ ਨਾ ਫਰਕ ਪਊਗਾ ਨਾ ਤੇ ਮੈਂ ਦੁਪਹਿਰੇ ਆਊਂਗਾ ਤੇ ਉਦੋਂ ਦਵਾਈ ਲਿਆ ਦੂੰਗਾ। ਦੱਸੋ, ਜੇ ਮੈਂ ਇਹੋ ਹੀ ਕੰਮ ਕਰਨ ਲੱਗ ਪਿਆ ਤੇ ਫਿਰ ਦੁਕਾਨਦਾਰੀਆਂ ਚੱਲ ਗਈਆਂ।
ਜੇ ਉਹਨੂੰ ਨਾ ਫਰਕ ਪਿਆ ਡੋਲੋ ਨਾਲ, ਫਿਰ ਦੁਪਹਿਰ ਰੋਟੀ ਖਾਣ ਨਾ ਆਈਂ ਘਰ।
ਤੇ ਮੈਂ ਕੀ ਖਾਣਾ? ਮੈਂ ਕਿਹਦੇ ਵਾਸਤੇ ਕਮਾਈ ਕਰਦਾ?
ਇਹ ਤੂੰ ਵੇਖ ਲਈਂ, ਜ਼ਰੂਰੀ ਥੋੜਾ ਵੀ ਉਹ ਨਹੀਂ ਠੀਕ ਤੇ ਉਹਨੇ ਹੀ ਰੋਟੀ ਬਣਾਣੀ ਆ। ਮੰਮੀ ਨੂੰ ਕਹਿ ਜਾ ਕਿ ਉਹ ਨਹੀਂ ਠੀਕ ਤੇ ਤੁਸੀਂ ਰੋਟੀ ਬਣਾ ਲਿਓ।
ਮੰਮੀ ਦੇ ਅੱਗੇ ਗੋਡੇ ਪੀੜ ਕਰਦੇ ਆ, ਤੁਹਾਨੂੰ ਪਤਾ ਵਾ। ਤੇ ਭੂਆ ਜੀ, ਤੁਸੀਂ ਬਣਾ ਲਓ ਰੋਟੀ, ਤੁਹਾਨੂੰ ਕੀ ਹੋਇਆ ਵਾ?
ਤੂੰ ਨਾ ਕਹੀਂ ਵੀ ਮੈਂ ਉਹਨੂੰ ਦਵਾਈ ਲਿਆ ਦਾਂ, ਮੈਂ ਉਹਦਾ ਹਾਲ ਪੁੱਛ ਕੇ ਜਾਵਾਂ, ਤੈਨੂੰ ਕੀ ਹੋਣ ਡਿਆ ਕੀ ਨਹੀਂ। ਬਸ ਤੁਹਾਨੂੰ ਆਪਣੇ ਕੰਮਾਂ ਨਾਲ ਮਤਲਬ ਆ ਵੀ ਸਾਡੇ ਕੰਮ ਹੋਣੇ ਚਾਹੀਦੇ।
ਭੂਆ ਜੀ, ਉਹ ਤੁਹਾਡੀ ਸ਼ੈ ਨਾਲ ਬੋਲਣ ਲੱਗ ਪਈ ਮੇਰੇ ਅੱਗੇ, ਤੁਹਾਨੂੰ ਪਤਾ ਵਾ? ਉਹ ਜਦੋਂ ਦੇ ਉਹਦੇ ਭਰਾ ਨੇ ਪੈਸੇ ਮੰਗੇ ਆ ਨਾ, ਉਹ ਖਿਜੂ ਖਿਜੂ ਕਰਨ ਡਈ ਆ। ਇੱਕ ਪੈਸੇ ਨਹੀਂ ਦਿੱਤੇ, ਕੀ ਪਤਾ ਉਹਨੂੰ ਟੈਨਸ਼ਨ ਹੀ ਨਾ ਹੋਵੇ।
ਆ ਤੇ ਇਹ ਫਿਰ ਤੈਨੂੰ ਪਤਾ ਹੋਣਾ ਚਾਹੀਦਾ ਨਾ ਵੀ ਉਹਨੇ ਕੀ ਪਤਾ ਟੈਨਸ਼ਨ ਨਾਲ ਨਹੀਂ ਉਹ ਬਿਮਾਰ ਹੋ ਗਈ।
ਦੱਸੋ। ਦਿਓ ਭੂਆ ਜੀ, ਬਹੁਤੀਆਂ ਗੱਲਾਂ ਨਾ ਮਾਰੋ, ਦਿਓ ਉਹਨੂੰ ਡੋਲੋ, ਫਰਕ ਪੈ ਜਾਏਗਾ।
ਕੋਈ ਨਹੀਂ, ਮੈਂ ਦੇ ਦਿੰਨੀ ਆ, ਹੁਣ ਤੇ ਉਹਨੂੰ ਦਿੰਨੀ ਆ ਨਾ, ਨਾ ਫਰਕ ਪਿਆ ਤੇ ਫੋਨ ਕਰਕੇ ਪੁੱਛ ਲਈਂ ਤੇ ਲਿਆ ਕੇ ਦਈਂ ਉਹਨੂੰ ਕੁੜੀ ਨੂੰ ਦਵਾਈ।
ਨਾ ਬੋਲਿਆ ਕਰੋ, ਜਾਣ ਦੋ, ਸਵੇਰੇ ਸਵੇਰੇ ਮੱਥਾ ਲਾ ਕੇ ਬਹਿ ਗਏ ਜੇ ਮੇਰੇ ਨਾਲ।
ਮੈਨੂੰ ਲੱਗਦਾ ਸਹੀ ਕਿਹਾ Lucky ਨੇ ਵੀ ਕੁੜੀ ਨੇ ਨਾ ਟੈਨਸ਼ਨ ਹੀ ਲਾ ਲਈ ਆ। ਪਰ ਇਹਨਾਂ ਨੂੰ ਕੀ ਆ, ਇਹਨਾਂ ਨੂੰ ਥੋੜ੍ਹੀ ਕੋਈ ਪਰਵਾਹ ਹੈਗੀ ਆ ਵੀ ਉਹਦੀ ਟੈਨਸ਼ਨ ਦਾ ਕੋਈ ਹੱਲ ਕਰੀਏ। ਇਹਨਾਂ ਮਾਂ ਪੁੱਤਰਾਂ ਨੂੰ ਨਹੀਂ ਹੈਗਾ ਵੀ ਕੁੜੀ ਬਿਮਾਰ ਪਈ ਆ। ਹਾਂ, ਜੇ ਉਹਨੇ ਮੰਗ ਲਈ, ਉਹਨੂੰ ਵਿਚਾਰੇ ਨੂੰ ਲੋੜ ਹੈ ਤੇ ਉਹਨੇ ਮੰਗੇ ਆ। ਉਸ ਤਰ੍ਹਾਂ ਕਿਹਦਾ ਦਿਲ ਕਰਦਾ ਵੀ ਅਸੀਂ ਕਿਸੇ ਅੱਗੇ ਹੱਥ ਅੱਡੀਏ, ਹੈਂ? ਨਾਲੇ ਉਹਨੇ ਵਿਚਾਰੇ ਨੇ ਪਤਾ ਨਹੀਂ ਆਪ ਹੀ ਨਹੀਂ ਝੱਕਦੇ ਨੇ ਫੋਨ ਕੀਤਾ, ਉਹਨੇ ਭੈਣ ਨੂੰ ਕਿਹਾ ਵਾ ਕਿ ਮੈਨੂੰ ਪੈਸਿਆਂ ਦੀ ਲੋੜ ਹੈਗੀ ਤੇ ਪੈਸੇ ਦਾ ਅਰੇਂਜਮੈਂਟ ਕਰ ਦਿਓ। ਨਾਲੇ ਉਹਨੇ ਇਹ ਥੋੜ੍ਹੀ ਕਿਹਾ ਵੀ ਮੈਨੂੰ ਇੰਨੇ ਚਾਹੀਦੇ, ਉਹਨੇ ਕਿਹਾ ਜਿੰਨੇ ਤੁਹਾਡੇ ਕੋਲ ਹੋ ਸਕਦੇ ਓਨੇ ਕਰ ਦਿਓ। ਇਹਨਾਂ ਨੂੰ ਤਾਂ ਕੁੜੀ ਦਾ ਵੱਲ ਕੋਈ ਧਿਆਨ ਹੀ ਨਹੀਂ ਹੈਗਾ। ਮੈਨੂੰ ਹੀ ਲੱਗਦਾ ਕੋਈ ਹੱਲ ਕਰਨਾ ਪੈਣਾ। ਮੈਂ ਹੀ ਅਨਮੋਲ ਦੀ ਦਾਦੀ ਵੱਲ ਜਾਂਦੀ ਆ, ਮੈਂ ਹੀ ਬੀਜੀ ਨੂੰ ਕਹਿੰਦੀ ਆ ਕਿ ਇਸ ਤਰ੍ਹਾਂ ਪੈਸਿਆਂ ਦੀ ਗੱਲ ਹੈਗੀ ਆ ਤੇ ਤੁਸੀਂ ਬੀਜੀ ਕੋਈ ਹੱਲ ਕਰੋ। ਕੋਈ ਨਹੀਂ, ਦਵਾਈ ਦੇਵਾਂ ਮੈਂ ਕੁੜੀ ਨੂੰ ਪਹਿਲਾਂ। ਸੀਮਾ, ਉੱਠ ਬੇਟਾ, ਦਵਾਈ ਖਾ ਡੋਲੋ। ਜੇ ਫਰਕ ਪੈ ਜਾਏਗਾ ਤੈਨੂੰ ਠੀਕ ਹੈ, ਨਹੀਂ ਤਾਂ ਫਿਰ ਮੈਂ ਤੇਰੇ ਨਾਲ ਜਾਵਾਂਗੀ ਦਵਾਈ ਲੈਣ।
ਭੂਆ ਜੀ, ਇਹ ਚਲ ਗਏ?
ਆਹ ਚਲ ਗਏ, ਕੋਈ ਗੱਲ ਨਹੀਂ, ਜਾਣ ਦੇ ਇਹਨਾਂ ਨੂੰ ਤਾਂ ਕੰਮ ਨਾਲ ਮਤਲਬ ਹੈ ਬਸ।
ਇਹਨਾਂ ਨੇ ਤੇ ਇੰਨਾ ਨਹੀਂ ਕਿਤੇ ਮੈਂ ਪੁੱਛ ਲਾਂ ਕੀ ਹੋਇਆ ਸੀਮਾ ਤੈਨੂੰ, ਹੈਂ? ਤੇ ਵੇਖ ਲਓ, ਪਤਾ ਲੱਗੇ ਬਜਾਏ ਤਾਂ ਵੀ ਬਾਹਰ ਨਿਕਲ ਗਏ।
ਕੋਈ ਗੱਲ ਨਹੀਂ, ਇਹਨਾਂ ਨੂੰ ਤੇ ਮਾਂ ਪੁੱਤਰਾਂ ਨੂੰ ਹੈਗਾ ਹੀ ਕੰਮ ਨਾਲ ਮਤਲਬ ਆ, ਇਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਬਸ ਉਹ ਕੰਮ ਕਰਦੇ ਆ ਨਾ, ਫੇਰ ਹੀ ਇਹਨਾਂ ਨੂੰ ਚੰਗਾ ਲੱਗਦਾ।
ਨਹੀਂ ਭੂਆ ਜੀ, ਉਹਨਾਂ ਨੂੰ ਇਹ ਸੀ ਨਾ ਕਿ ਜੇ ਮੈਂ ਜਾਵਾਂਗਾ ਨਾ ਤੇ ਇਹਨੇ ਉਹੀ ਕਹਿਣਾ ਵਾ, ਪੈਸਿਆਂ ਦਾ ਅਰੇਂਜਮੈਂਟ ਹੋਇਆ। ਪਰ ਜਦੋਂ ਮੈਨੂੰ ਤੁਸੀਂ ਨਾ ਹੀ ਕਰ ਦਿੱਤੀ, ਮੈਂ ਥੋੜ੍ਹੀ ਮੰਗਣੇ ਆ। ਹੁਣ ਮੰਮਾ ਕਹਿੰਦੇ ਆ ਮੈਂ ਕਰਾਂਗੀ, ਤੇ ਆਪੇ ਇੱਕ ਦੋ ਦਿਨ ਤੱਕ ਦੱਸਣਗੇ ਮੈਨੂੰ। ਮੈਂ ਪੁੱਛਣਾ ਤੇ ਉਹਨਾਂ ਨੂੰ ਵੀ ਨਹੀਂ ਆ ਕਿ ਅਰੇਂਜਮੈਂਟ ਹੋ ਗਿਆ ਕਿ ਨਹੀਂ ਹੋ ਗਿਆ। ਤੇ ਜੇ ਨਾ ਹੋਏ ਤੇ ਮੈਂ ਨਾ ਹੀ ਕਰਨੀ।
ਤੂੰ ਪਹਿਲੇ ਦਵਾਈ ਖਾ, ਕੋਈ ਨਹੀਂ, ਠੀਕ ਤੇ ਹੋ ਦਵਾਈ ਖਾ ਕੇ। ਚੱਲ ਸੀਮਾ, ਤੂੰ ਲੰਮੇ ਪੈ, ਲੇਟ ਜਾ।
ਕੀ ਹੋਇਆ, ਲੰਮੇ ਪਈ ਆਂ?
ਮੰਮਾ, ਬੁਖਾਰ ਹੋ ਗਿਆ।
ਬੁਖਾਰ ਤੇ ਕੋਈ ਨਹੀਂ ਹੈਗਾ, ਤੇ ਕੰਬਲ ਦੀ ਗਰਮੈਸ਼ ਦੇ ਨਾਲ ਹੀ ਗਰਮ ਹੈ ਸਰੀਰ।
ਨਹੀਂ ਮੰਮਾ, ਚੈੱਕ ਤੇ ਨਹੀਂ ਕੀਤਾ, ਪਰ ਮੈਨੂੰ ਪਤਾ ਲੱਗਣ ਡਿਆ ਠੰਡ ਬਹੁਤ ਲੱਗਣ ਡਈ ਆ ਤੇ ਬੁਖਾਰ ਬੁਖਾਰ ਲੱਗਣ ਲੱਗ ਪਿਆ ਵਾ।
ਬੁਖਾਰ ਹੀ ਇਹਨੂੰ ਭਾਬੀ, ਮੈਂ ਹੁਣੇ ਡੋਲੋ ਦੇ ਕੇ ਹਟੀ ਆਂ ਇਹਨੂੰ। ਜੇ ਮੈਂ ਲੱਕੀ ਨੂੰ ਕਿਹਾ ਦੁਕਾਨ ਤੇ ਚੱਲਿਆ, ਮੈਂ ਕਿਹਾ ਉਹਦਾ ਹਾਲ ਪੁੱਛ, ਉਹਨੂੰ ਬੁਖਾਰ ਹੀ, ਠੰਡ ਲੱਗਣ ਡਈ ਉਹਨੂੰ, ਤੇ ਜਾ ਕੇ ਉਹਦਾ ਹਾਲ ਪੁੱਛ। ਮੈਂ ਦੁਕਾਨ ਤੇ ਚੱਲਿਆ ਵਾਂ, ਉਹ ਬੋਲਦਾ ਚਲਾ ਗਿਆ ਵਾ।
ਚੱਲ ਦੇ ਗਿਆ ਨਾ ਡੋਲੋ ਤੇ ਦੇ ਹੀ ਗਿਆ ਨਾ, ਤੇ ਪੈ ਜਾਊਗਾ ਫਰਕ। ਹੁਣ ਉਹ ਦੁਕਾਨ ਤੇ ਨਾ ਜਾਵੇ, ਕੰਮ ਕਰਨਾ ਵੇਖੇ ਕਿ ਇਹਨੂੰ ਲੈ ਕੇ ਤੁਰਿਆ ਫਿਰੇ।
ਤੇ ਭਾਬੀ, ਜਦੋਂ ਠੀਕ ਨਹੀਂ ਹੈਗੀ ਤੇ ਫਰਜ਼ ਤੇ ਬਣਦਾ ਨਾ ਆ ਕੇ ਉਹਨੂੰ ਪੁੱਛਦਾ ਵੀ, ਵੀ ਤੈਨੂੰ ਹੋਇਆ ਕੀ ਹੈ। ਉਹਨੇ ਪੁੱਛਿਆ ਹੀ ਨਹੀਂ, ਬਾਹਰੋਂ ਬਾਹਰ ਹੀ ਚਲਾ ਗਿਆ। ਜੇ ਨਾ ਠੀਕ ਹੋਏਗੀ ਤੇ ਮੈਨੂੰ ਫੋਨ ਕਰ ਦਿਓ, ਮੈਂ ਲੈ ਜਾਵਾਂਗਾ। ਮੈਂ ਤੇ ਕਿਹਾ ਨਹੀਂ, ਉਹਦੇ ਕੋਲ ਟਾਈਮ ਹੈਗਾ, ਰਹਿਣ ਦੇ, ਮੈਂ ਤੈਨੂੰ ਲੈ ਜਾਵਾਂਗੀ ਦਵਾਈ ਲੈਣ, ਮੇਰੇ ਨਾਲ ਚੱਲੀਂ।
ਮੈਂ ਸਗੋਂ ਮੇਥੀ ਲੈ ਕੇ ਆਈ ਆਂ। ਮੈਂ ਕਿਹਾ ਚੱਲ ਮੇਥੀ ਸਾਫ਼ ਕਰਦੀ ਆ ਤੇ ਮੇਥੀ ਬਣਾਉਂਦੇ ਆ ਅੱਜ।
ਕੋਈ ਨਹੀਂ ਸੀਮਾ, ਮੈਂ ਕਰਾ ਦਾਂਗੀ ਤੇਰੇ ਨਾਲ ਮੇਥੀ ਸਾਫ਼, ਕਰ ਲੈਂਦੇ ਦੋਨੋਂ ਜਣੀਆਂ ਰਲ ਕੇ। ਥੋੜੀ ਜਿਹੀ ਰੈਸਟ ਕਰ ਲਾ ਨਾ, ਫਿਰ ਕਰ ਲੈਂਦੇ, ਕੋਈ ਨਹੀਂ।
ਕੋਈ ਨਹੀਂ ਮੰਮਾ, ਬਣਾ ਲੈਂਦੀ ਹਾਂ, ਬਣਾਉਣੀ ਠਹਿਰ ਕੇ ਮੇਥੀ।
ਮੈਂ ਨਾ ਕਰਨ ਨੂੰ ਤੇ ਮੈਂ ਵੀ ਕਰ ਲੈਣੀ ਸੀਗੀ, ਬਣਾ ਵੀ ਲੈਣੀ ਸੀ। ਮੈਂ ਨਾ ਇੱਥੇ ਜਾਣਾ ਕਿਸੇ ਦੇ ਘਰ, ਉਹ ਨਾ ਭੈਣ ਜੀ ਬਾਹਰੋਂ ਆਏ ਆ, ਉਹਨਾਂ ਨੇ ਮੁੜ ਕੇ ਚਲ ਜਾਣਾ ਤੇ ਮੈਂ ਉਹਨਾਂ ਨੂੰ ਮਿਲਣ ਜਾਣਾ ਵਾ, ਮੈਨੂੰ ਕੰਮ ਵੀ ਆ ਉਹਨਾਂ ਦੇ ਨਾਲ ਜ਼ਰੂਰੀ, ਤੇ ਤਾਂ ਕਰਕੇ। ਤੇ ਬਾਕੀ ਕੋਈ ਗੱਲ ਨਹੀਂ, ਤੂੰ ਏਦਾਂ ਕਰ ਫਿਰ, ਤੂੰ ਸਾਫ਼ ਕਰ ਦੇ ਤੇ ਤੂੰ ਹੀ ਧਰ ਦੇ, ਤੇ ਮੈਂ ਤੇ ਚੱਲੀ ਆ ਫਿਰ ਹੋਣ ਉੱਧਰ।
ਭਾਬੀ, ਮੇਰੀ ਗੱਲ ਸੁਣੋ, ਮੇਥੀ ਨੂੰ ਛੱਡੋ, ਉਹਨੂੰ ਟਾਈਮ ਬੜਾ ਲੱਗਣਾ। ਤੁਸੀਂ ਲੱਕੀ ਨੂੰ ਫੋਨ ਕਰਕੇ ਰੈਡੀਮੇਡ ਰੋਟੀ ਮੰਗਵਾ ਲਓ ਬਾਹਰੋਂ।
ਗੁਰਦੀਪ, ਤੈਨੂੰ ਪਤਾ ਤੇ ਹੈਗਾ ਵਾ ਵੀ ਮੈਂ ਨਹੀਂ ਖਾ ਸਕਦੀ ਬਾਹਰ ਦੀ ਰੋਟੀ, ਤੇ ਨਾ ਹੀ ਉਹ ਠੀਕ ਨਹੀਂ, ਉਹਨੂੰ ਵੀ ਨਹੀਂ ਦੇਣੀ ਹੈਗੀ ਬਾਹਰ ਦੀ। ਤੇ ਇਹ ਤੇ ਘਰ ਹੀ ਬਣਾਉਣੀ ਪੈਣੀ ਹੈ। ਜੇ ਮੈਂ ਉਦਾਂ ਇਹਨੂੰ ਰੱਖ ਦਵਾਂ ਤੇ ਇਹ ਤੇ ਵੈਸੇ ਹੀ ਮੁਰਝਾ ਜਾਣੀ, ਗਲ ਜਾਣੀ ਆ ਲਿਫਾਫੇ 'ਚ ਪਈ ਪਈ, ਤੇ ਇਹਨੂੰ ਬਣਾਉਣਾ ਹੀ ਪੈਣਾ ਵਾ।
ਤੇ ਤੁਸੀਂ ਮੇਰੇ ਨਾਲ ਸਾਫ਼ ਕਰਾ ਦਿਓ ਫਿਰ।
ਤੈਨੂੰ ਮੈਂ ਦੱਸਣ ਤੇ ਡਈ ਵੀ ਮੈਂ ਉੱਧਰ ਜਾਣਾ, ਤੇ ਜੇ ਮੈਨੂੰ ਇਸ ਗੱਲ ਦਾ ਪਤਾ ਹੁੰਦਾ ਵੀ ਇਹ ਨਹੀਂ ਠੀਕ ਹੈਗੀ ਤੇ ਮੈਂ ਲੈਣੀ ਨਹੀਂ ਸੀ। ਤੇ ਹੁਣ ਮੈਂ ਲੈ ਬੈਠੀ ਆ ਤੇ ਹੁਣ ਇਹ ਬਣਾਉਣੀ ਆ ਸ਼ਾਮ ਨੂੰ, ਭਾਵੇਂ ਤੂੰ ਬਣਾ ਲੈ, ਉਹਨੂੰ ਰਹਿਣ ਦੇ, ਉਹਨੂੰ ਰੈਸਟ ਕਰ ਲੈਣ ਦੇ, ਤੇ ਤੂੰ ਸਾਫ਼ ਕਰਕੇ ਤੇ ਤੂੰ ਬਣਾ ਲੈ। ਤੇ ਜੇ ਮੈਂ ਟਾਈਮ ਸਿਰ ਆ ਗਈ ਤੇ ਫਿਰ ਮੈਂ ਬਣਾ ਲੂੰਗੀ, ਸਾਫ਼ ਤੂੰ ਕਰ ਦੇ।
ਬਣਾ ਲਾਂਗੀ ਮੈਂ, ਸਾਫ਼ ਵੀ ਕਰ ਦਾਂਗੀ, ਕੋਈ ਨਹੀਂ, ਜਾਓ।
ਭੂਆ ਜੀ, ਤੁਸੀਂ ਐਂ ਕਰੋ, ਲਿਆਓ, ਦੋਵੇਂ ਜਣੇ ਆਪਾਂ ਸਾਫ਼ ਕਰ ਲੈਂਦੇ ਹਾਂ ਤੇ ਬਣਾ ਲੈਂਦੇ ਹਾਂ। ਕੋਈ ਨਹੀਂ, ਮੈਂ ਹੁਣ ਦਵਾਈ ਤੇ ਖਾਧੀ ਆ, ਆਪੇ ਫਰਕ ਪੈ ਜਾਣਾ ਥੋੜਾ ਚਿਰ ਨੂੰ।
ਪਰ ਸੀਮਾ, ਮੈਂ ਇੱਕ ਚੀਜ਼ ਵੇਖੀ ਓ, ਕੋਈ ਨਹੀਂ ਇਹਨਾਂ ਨੂੰ ਮਤਲਬ ਹੈਗਾ ਤੇਰੇ ਨਾਲ, ਬਸ ਵੀ ਤੈਨੂੰ ਨਹੀਂ ਕੁਛ ਹੋ ਸਕਦਾ, ਹਨਾ?
ਨੂੰਹਾਂ ਨੂੰ ਨਹੀਂ ਹੁੰਦਾ ਭੂਆ ਜੀ, ਜਦੋਂ ਧੀ ਨੂੰ ਹੋਏ ਨਾ ਫਿਰ ਲੱਗਦਾ ਵਾ ਕਿ ਵਾਕਈ ਮੇਰੀ ਧੀ ਠੀਕ ਨਹੀਂ ਆ, ਉਹਨੂੰ ਰੈਸਟ ਦੀ ਲੋੜ ਆ। ਤੇ ਜਦੋਂ ਨੂੰਹ ਪੈ ਜੇ ਨਾ ਫਿਰ ਇਹੋ ਹੀ ਕਹੀਦਾ ਹੁੰਦਾ ਹੈ, ਇਹ ਤੇ ਕੰਬਲ ਦੀ ਗਰਮੈਸ਼ ਆ, ਇਹ ਬੁਖਾਰ ਥੋੜੀ ਹੋਇਆ ਵਾ। ਪਰ ਮੈਨੂੰ ਪਤਾ ਨਾ ਅੱਜ ਮੇਰਾ ਸਰੀਰ ਬਿਲਕੁਲ ਕੰਮ ਨਹੀਂ ਕਰਨ ਦਿਆ। ਵੈਸੇ ਤਾਂ ਮੈਂ ਮਾੜੇ ਮੋਟੇ ਦੁੱਖ ਨੂੰ ਕੁਝ ਕਹਿੰਦੀ ਨਹੀਂ ਆ, ਚੁੱਪ ਕਰਕੇ ਲੱਗੀ ਰਹਿੰਦੀ ਆ, ਪਰ ਜਦੋਂ ਮੇਰੀ ਜ਼ਿਆਦਾ ਬੱਸ ਹੋ ਜੇ ਨਾ ਫੇਰ ਹੀ ਮੈਨੂੰ ਲੰਮੇ ਪੈਣ ਦੀ ਲੋੜ ਪੈਂਦੀ। ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਲਿਆਓ, ਉੱਥੋਂ ਲਿਆਓ ਕੱਪੜਾ ਤੇ ਰੱਖੀਏ ਤੇ ਚੁਗੀਏ ਆਪਾਂ।
ਤੂੰ ਹਾਲੇ ਥੋੜੀ ਦੇਰ ਰੈਸਟ ਕਰ, ਮੈਂ ਆਪੇ ਕਰਦੀ ਆ। ਇਹ ਕਿਹੜਾ ਐਡੀ ਜਲਦੀ ਸਾਫ਼ ਹੋ ਜਾਣੀ ਆ। ਥੋੜੀ ਰੈਸਟ ਕਰ ਲਾ, ਫਿਰ ਉੱਠ ਕੇ ਕਰਾ ਦੀ ਮੇਰੇ ਨਾਲ। ਕੋਈ ਗੱਲ ਨਹੀਂ, ਤੂੰ ਬਹਿ ਹਜੇ, ਮੈਂ ਕਰ ਲਾਂਗੀ।
ਠੀਕ ਹੈ ਭੂਆ ਜੀ, ਤੁਸੀਂ ਐਂ ਕਰੋ, ਚਾਹ ਬਣਾ ਲਿਆਓ ਇੱਕ ਕੱਪ ਤੇ ਮੇਰੀ ਠੰਡ ਵੀ ਘਟ ਜੇਗੀ ਤੇ ਮੈਂ ਉੱਠ ਵੀ ਜਾਵਾਂਗੀ।
ਕੋਈ ਨਹੀਂ।
ਫਿਰ ਬਾਅਦ ਚ ਕਰਾਂ।
ਅੱਛਾ।
ਜਾਓ ਲੈ ਆਓ ਬਣਾ ਕੇ।